Sohi pb87 wala channel ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਆਪਾਂ ਅੱਜ ਵੀਡੀਓ 'ਚ ਇੱਕ ਹੋਰ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨੀ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਹੈ ਤੁਹਾਡੇ ਲਈ ਜਾਣਨਾ, ਕਿਉਂਕਿ ਆਪਾਂ ਘਰਾਂ ਦੇ ਵਿੱਚ ਅਕਸਰ ਹੀ ਮੋਟਰਸਾਈਕਲ, ਕਾਰ, ਗੱਡੀ, ਟਰੈਕਟਰ, ਬੱਸ, ਟਰੱਕ, ਕੁਝ ਵੀ ਜੇ ਕਿਸੇ ਵੀ ਤਰ੍ਹਾਂ ਦਾ ਵਹੀਕਲ ਯੂਜ਼ ਕਰਦੇ ਹਾਂ, ਉਹਦੇ ਸੰਬੰਧ ਦੇ ਵਿੱਚ ਆਪਾਂ ਜਿਹੜੇ ਚਲਾਨਾਂ ਬਾਰੇ ਦੱਸਣਾ ਹੈ। ਚਲਾਨਾਂ ਬਾਰੇ ਇਸ ਕਰਕੇ ਦੱਸਣਾ ਕਿਉਂਕਿ ਬਾਈ ਜਿਹੜਾ ਪੰਜਾਬ ਸਰਕਾਰ ਉਹਨਾਂ ਨੇ 31 ਮਾਰਚ ਤੱਕ ਪੰਜਾਬ ਦੇ ਹਰ ਸ਼ਹਿਰ, ਹਰ ਏਰੀਏ ਦੇ ਵਿੱਚ ਜਿਹੜੇ ਔਨਲਾਈਨ ਚਲਾਨ ਹੈ ਉਹਦੀ ਜਿਹੜੀ ਸੁਵਿਧਾ ਉਹ ਲਾਗੂ ਕਰ ਦੇਣੀ ਹੈ। ਤਕਰੀਬਨ ਹੁਣ ਜਿਹੜਾ ਜ਼ਿਆਦਾਤਰ ਏਰੀਏ ਦੇ ਵਿੱਚ ਔਨਲਾਈਨ ਚਲਾਨ ਚਲੋ ਸ਼ੁਰੂ ਹੋ ਗਏ ਆ, ਪਰ ਹਲੇ ਵੀ ਕੁਝ ਏਰੀਏ ਰਹਿੰਦੇ ਜਿੱਥੇ ਹਲੇ ਔਨਲਾਈਨ ਚਲਾਨ ਨਹੀਂ ਹੋ ਰਹੇ। ਪਰ ਸਰਕਾਰ ਦੀ ਕੋਸ਼ਿਸ਼ ਹੈ ਵੀ 31 ਮਾਰਚ ਤੱਕ ਪੂਰੇ ਪੰਜਾਬ ਦੇ ਵਿੱਚ ਜਿਹੜਾ ਔਨਲਾਈਨ ਚਲਾਨ ਹੈ ਉਹ ਹੋਇਆ ਕਰਨਗੇ। ਕਿਉਂਕਿ ਪਹਿਲਾਂ ਜਦੋਂ ਚਲਾਨ ਹੁੰਦਾ ਸੀਗਾ, ਉਹ ਹੁੰਦਾ ਸੀਗਾ ਜਦੋਂ ਕਿਤੇ ਨਾਕਾ ਲੱਗਿਆ ਜਾਂ ਆਪਾਂ ਕਿਤੇ ਕੋਈ ਦੁਰਵਰਤੋਂ ਕਿਸੇ ਚੀਜ਼ ਦੀ ਕਰੀ ਆ, ਨਾਕੇ 'ਤੇ ਘੇਰੇ ਗਏ ਆ, ਉਦੋਂ ਜਿਹੜਾ ਚਲਾਨ ਹੁੰਦਾ ਸੀਗਾ। ਅਤੇ ਜਾਂ ਕਿਸੇ ਵੀ ਤਰ੍ਹਾਂ ਦੀ ਆਪਾਂ ਮਾਰਕੀਟ ਦੇ ਵਿੱਚ ਜਾਂ ਹੁੱਲੜਬਾਜ਼ੀ ਕਰਦੇ ਹਾਂ ਅਤੇ ਜਦੋਂ ਪੁਲਿਸ ਨੂੰ ਪਤਾ ਲੱਗਦਾ ਜਾਂ ਉਦੋਂ ਚਲਾਨ ਹੁੰਦਾ ਸੀਗਾ। ਪਰ ਜਿਹੜਾ ਔਨਲਾਈਨ ਚਲਾਨ ਹੈ, ਹੁਣ ਜੇ ਤੁਸੀਂ ਕਿਸੇ ਵੀ ਬਾਜ਼ਾਰ ਦੇ ਵਿੱਚ ਜਾਂ ਕਿਸੇ ਏਰੀਏ ਦੇ ਵਿੱਚ ਗਲਤ ਜਗ੍ਹਾ ਗੱਡੀ ਪਾਰਕ ਕਰੀ ਆ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਜਿਹੜਾ ਤੁਹਾਡਾ ਚਲਾਨ ਹੋ ਗਿਆ। ਤੁਸੀਂ ਉੱਥੇ ਬੇਸ਼ੱਕ ਮੌਜੂਦ ਹੈਗੇ ਆ ਜਾਂ ਨਹੀਂ ਹੈਗੇ, ਅਤੇ ਤੁਹਾਡਾ ਨੰਬਰ ਪਾ ਕੇ ਔਨਲਾਈਨ ਜਿਹੜਾ ਚਲਾਨ ਉਹ ਹੋ ਜੇ ਕਰਨਾ। ਅਤੇ ਇਹਦੀ ਚਲੋ ਗਲਤ ਵਰਤੋਂ ਵੀ ਹੋ ਸਕਦੀ ਹੈ। ਕਈ ਵਾਰ ਕੀ ਹੁੰਦਾ ਵੀ ਜਿਹੜੀ ਆਪਣੇ ਪੁਲਿਸ ਹੈ ਉਹ ਥੋੜ੍ਹੀ ਜਿਹੀ ਜ਼ਿਆਦਾ ਵੀ ਚੱਕ ਦਿੰਦੀ ਹੈ ਕੰਮ ਨੂੰ ਜਦੋਂ ਕੋਈ ਵੀ ਚੀਜ਼ ਆ। ਪਰ ਇਹਦੇ ਪਿੱਛੇ ਜਿਹੜਾ ਆਪਣੇ ਲੋਕਾਂ ਦਾ ਵੀ ਦੋਸ਼ ਹੈ, ਕਿਉਂਕਿ ਆਪਾਂ ਨੂੰ ਜਿਹੜੀ ਆਦਤ ਪਈ ਵੀ ਆਪਾਂ ਕਾਨੂੰਨ ਨੂੰ ਫੋਲੋ ਬਹੁਤ ਜ਼ਿਆਦਾ ਘੱਟ ਕਰਦੇ ਹਾਂ। ਅਤੇ ਵੀ ਜਦੋਂ ਆਪਾਂ ਹੁਣ ਦੇਖੋ ਚੰਡੀਗੜ੍ਹ ਜਾਂਦੇ ਹਾਂ, ਸਟਾਰਟਿੰਗ ਤੋਂ ਚੰਡੀਗੜ੍ਹ ਦੇ ਵਿੱਚ ਕਾਨੂੰਨ ਜਿਹੜੇ ਬਹੁਤ ਜ਼ਿਆਦਾ ਸਖਤ ਆ, ਅਤੇ ਉੱਥੇ ਆਪਾਂ ਅਕਸਰ ਹੀ ਜੇ ਮੋਟਰਸਾਈਕਲ 'ਤੇ ਜਾਂਦੇ ਹਾਂ ਤਾਂ ਹੈਲਮਟ, ਸੀਟ ਬੈਲਟ ਜਾਂ ਸਹੀ ਡਰਾਈਵਿੰਗ ਦੀ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਕਰੀਏ। ਪਰ ਪੰਜਾਬ ਦੇ ਵਿੱਚ ਕੀ ਆ ਵੀ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ, ਵੀ ਆਪਾਂ ਜਿਹੜਾ ਕਾਨੂੰਨ ਆ ਉਹਨੂੰ ਛੱਕੇ ਟੰਗ ਕੇ ਆਪਾਂ ਨੋਰਮਲੀ ਭੱਜੇ ਫਿਰੀ ਜਾਂਦੇ ਹਾਂ, ਚਾਹੇ ਆਪਣੇ ਕੋਲ ਮੋਟਰਸਾਈਕਲ 'ਤੇ ਤਿੰਨ ਬੈਠੇ ਜਾਂ ਆਰਸੀ ਹੈ ਜਾਂ ਨਹੀਂ ਹੈ, ਨੰਬਰ ਲੱਗਿਆ ਜਾਂ ਨਹੀਂ ਲੱਗ। ਇਹੋ ਜਿਹੇ ਵੀ ਆਪਣੇ ਕੋਲ ਜਿਹੜੀਆਂ ਕਾਰਾਂ, ਗੱਡੀਆਂ, ਮੋਟਰਸਾਈਕਲ ਹੈਗੇ ਵੀ ਜਿਨ੍ਹਾਂ ਦੇ ਲੋਕਾਂ ਨੇ ਨੰਬਰ ਹੀ ਨਹੀਂ ਲਏ ਹੈਗੇ ਅਤੇ ਆਰਸੀਆਂ ਵੀ ਨਹੀਂ ਬਣਾਈਆਂ। ਆਪਾਂ ਉਸੇ ਦੇ ਸੰਬੰਧ ਦੇ ਵਿੱਚ ਜਿਹੜੀ ਤੁਹਾਨੂੰ ਜਾਣਕਾਰੀ ਦੇਣੀ ਹੈ ਵੀ ਜਿਹੜੇ ਚਲਾਨ ਆ, ਕਿਹੜੀ ਚੀਜ਼ ਦਾ ਕਿੰਨਾ ਚਲਾਨ ਆ, ਉਹਦੇ ਕਿੰਨੇ ਪੈਸੇ ਤੁਹਾਨੂੰ ਭਰਨੇ ਪੈਣੇ ਜੇ ਤੁਹਾਡੇ ਤੋਂ ਕਿਸੇ ਵੀ ਤਰ੍ਹਾਂ ਦੀ ਜੇ ਗਲਤੀ ਹੁੰਦੀ ਆ। ਉਹ ਵੀਡੀਓ ਮੇਰਾ ਵੀਰ ਪੂਰੀ ਦੇਖ ਲਿਓ, ਅਤੇ ਜਿਹੜੇ ਭਰਾ ਆਪਣੇ ਨਵੇਂ ਆ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਾਂ ਜ਼ਿਆਦਾਤਰ ਵੀਡੀਓ ਜਿਹੜੇ ਖੇਤੀ ਰਿਲੇਟਡ ਜਾਂ ਕੋਈ ਇਨਫੋਰਮੇਸ਼ਨ ਜ਼ਰੂਰੀ ਹੁੰਦੀ ਆਪਾਂ ਉਹ ਤੁਹਾਡੇ ਨਾਲ ਸਾਂਝੀ ਕਰਦੇ ਹੁੰਦੇ ਆ, ਅਤੇ ਜਿਹੜੀ ਤੁਹਾਡੇ ਲਈ ਲਾਹੇਵੰਦ ਹੁੰਦੀ ਹੈ। ਹੁਣ ਆਪਾਂ ਵਾਧੂ ਤੁਹਾਡਾ ਟਾਈਮ ਖਰਾਬ ਨਹੀਂ ਕਰਨਾ। ਜੇ ਆਪਾਂ ਪਹਿਲਾਂ ਗੱਲ ਕਰੀਏ ਵੀ ਜੇ ਆਪਾਂ ਗਲਤ ਕਿਤੇ ਪਾਰਕਿੰਗ ਕਰਦੇ ਹਾਂ ਬਾਜ਼ਾਰ ਦੇ ਵਿੱਚ, ਆਊਟਸਾਈਡ ਕਿਤੇ ਵੀ ਜਿੱਥੇ ਪਾਰਕਿੰਗ ਅਲਾਊਡ ਨਹੀਂ ਹੈਗੀ, ਜੇ ਆਪਾਂ ਉੱਥੇ ਕਾਰ, ਗੱਡੀ, ਮੋਟਰਸਾਈਕਲ ਪਾਰਕਿੰਗ ਕਰਦੇ ਹਾਂ, ਗਲਤ ਪਾਰਕਿੰਗ ਦਾ ਜਿਹੜਾ ਚਲਾਨ ਦਾ ਜੁਰਮਾਨਾ ਉਹ ਹੈਗਾ 500 ਰੁਪਈਆ। ਅਤੇ ਦੂਜੇ ਨੰਬਰ 'ਤੇ ਆਪਾਂ ਗੱਲ ਕਰੀਏ ਵੀ ਜੇ ਆਪਾਂ ਬਿਨਾਂ ਹੈਲਮਟ ਤੋਂ ਮੋਟਰਸਾਈਕਲ ਜਾਂ ਸਕੂਟਰ ਲੈ ਕੇ ਜਾਂਦੇ ਹਾਂ, ਅਤੇ ਉਹਦਾ ਜਿਹੜਾ ਚਲਾਨ ਦਾ ਜੁਰਮਾਨਾ ਹੈਗਾ ਉਹ ਹੈਗਾ 1000 ਰੁਪਈਆ, ਕਿਉਂਕਿ ਇਹਨਾਂ ਦੇ ਵਿੱਚ ਵੀ ਥੋੜ੍ਹਾ ਜਿਹਾ ਵਾਧਾ ਹੋਇਆ ਚਲਾਨਾਂ ਦੇ ਵਿੱਚ। ਤੁਹਾਡੇ ਲਈ ਜਾਣਨਾ ਜ਼ਰੂਰੀ ਹੈ ਕਿਉਂਕਿ ਤੁਸੀਂ ਗਲਤੀ ਕਰਨ ਤੋਂ ਬਚੋਗੇ। ਜੇ ਬੰਦਾ ਵੀਡੀਓ ਦੇਖ ਲੂਗਾ, ਉਹਨੂੰ ਆਟੋਮੈਟਿਕ ਲੱਗੂਗਾ ਵੀ ਹਾਂ ਆਪਾਂ ਯਾਰ ਗਲਤੀ ਕਿਉਂ ਕਰਨੀ, ਵੀ ਆਪਾਂ ਕਿਉਂ ਪੈਸੇ ਵੇਸਟ ਕਰਨੇ, ਵੀ ਆਪਾਂ ਰੂਲ ਨੂੰ ਫੋਲੋ ਕਰੀਏ। ਹੁਣ ਆਪਾਂ ਤੀਜਾ, ਜੇ ਆਪਾਂ ਲਾਲ ਬੱਤੀ ਜੰਪ ਕਰਦੇ ਹਾਂ, ਰੈੱਡ ਲਾਈਟ ਕ੍ਰੋਸ ਕਰਦੇ ਹਾਂ, ਅਤੇ ਜਿਹੜਾ ਉਹਦਾ ਜੁਰਮਾਨਾ ਹੈਗਾ ਉਹਦਾ ਹੈਗਾ 1000 ਰੁਪਈਆ।
ਅਤੇ ਬਿਨਾਂ ਸੀਟ ਬੈਲਟ ਤੋਂ ਜੇ ਆਪਾਂ ਗੱਡੀ ਚਲਾਉਂਦੇ ਹਾਂ ਤਾਂ ਉਹਦਾ ਵੀ ਜਿਹੜਾ ਜੁਰਮਾਨਾ 1000 ਰੁਪਈਆ। ਜੇ ਆਪਾਂ ਤਿੰਨ ਸਵਾਰੀਆਂ ਮੋਟਰਸਾਈਕਲ 'ਤੇ ਲੈ ਕੇ ਜਾਂਦੇ ਹਾਂ, ਕਿਉਂਕਿ ਦੋ ਅਲਾਊਡ ਹੈ, ਜੇ ਆਪਾਂ ਤਿੰਨ ਲੈ ਕੇ ਜਾਂਦੇ ਹਾਂ, ਉਹਦਾ ਵੀ ਜਿਹੜਾ ਜੁਰਮਾਨਾ ਉਹ ਹੈਗਾ 1000 ਰੁਪਈਆ। ਓਵਰ ਸਪੀਡ ਦਾ ਜਿਹੜਾ ਜੁਰਮਾਨਾ ਹੈ, ਓਵਰ ਸਪੀਡ ਦਾ ਵੀ ਜਿਹੜਾ ਜੁਰਮਾਨਾ ਚਲਾਨ ਹੈ, ਉਹ ਵੀ 1000 ਰੁਪਈਆ। ਅਤੇ ਡੇਂਜਰ ਡਰਾਈਵਿੰਗ, ਜੇ ਆਪਾਂ ਗਲਤ ਡਰਾਈਵਰੀ ਕਰਦੇ ਹਾਂ, ਉਹਦਾ ਹੈਗਾ 2000 ਰੁਪਈਆ ਜੁਰਮਾਨਾ ਗਲਤ ਡਰਾਈਵਿੰਗ ਦਾ। ਸੋ ਸਾਰੇ ਭਰਾਵਾਂ ਨੂੰ ਬੇਨਤੀ ਵੀ ਡਰਾਈਵਿੰਗ ਕਿਉਂਕਿ ਸਹੀ ਕਰਿਓ, ਉਹ ਤੁਹਾਡੇ ਲਈ ਵੀ ਫਾਇਦਾ। ਜੇ ਤੁਸੀਂ ਡਰਾਈਵਿੰਗ ਸਹੀ ਕਰਦੇ ਹੋ, ਉਹਦੇ 'ਚ ਤੁਹਾਡੀ ਜ਼ਿੰਦਗੀ ਹੈ, ਕਿਉਂਕਿ ਜ਼ਿੰਦਗੀ 'ਚ ਇੱਕ ਵਾਰ ਮਿਲਦੀ ਆ। ਬਹੁਤ ਔਖੇ ਆ ਵੀ ਬੱਚੇ ਤੋਂ ਪਾਲ ਕੇ ਵੱਡਾ ਕਰਨਾ, ਪਰ ਆਪਾਂ ਥੋੜ੍ਹੀਆਂ ਗਲਤੀਆਂ ਕਰ ਬਹਿੰਦੇ, ਜਿਹਦੇ ਕਰਕੇ ਆਪਣਾ ਜ਼ਿੰਦਗੀ ਦਾ ਜਿਹੜਾ ਨੁਕਸਾਨ ਹੋ ਜਾਂਦਾ। ਅਤੇ ਆਪਾਂ ਜੇ ਹੁਣ ਗੱਲ ਕਰੀਏ ਡੇਂਜਰ ਡਰਾਈਵਿੰਗ ਤੋਂ ਬਾਅਦ ਜੇ ਆਪਾਂ ਬਿਨਾਂ ਰਿਫਲੈਕਟਰ ਤੋਂ ਕਾਰ, ਗੱਡੀ, ਮੋਟਰਸਾਈਕਲ ਚਲਾਉਂਦੇ ਹਾਂ, ਉਹਦਾ ਵੀ ਜਿਹੜਾ ਜੁਰਮਾਨਾ ਉਹ ਵੀ 2000 ਰੁਪਈਆ ਬਿਨਾਂ ਰਿਫਲੈਕਟਰ ਤੋਂ। ਅਤੇ ਜੇ ਆਪਣੇ ਕੋਲ ਇੰਸ਼ੋਰੈਂਸ ਨਹੀਂ ਹੈਗੀ, ਬਿਨਾਂ ਬੀਮਾ ਤੋਂ ਆਪਾਂ ਕੋਈ ਗੱਡੀ, ਕਾਰ, ਮੋਟਰਸਾਈਕਲ ਚੱਕੀ ਫਿਰਦੇ ਹਾਂ, ਜਿਹੜਾ ਉਹਦਾ ਜੁਰਮਾਨਾ ਹੈਗਾ 2000 ਰੁਪਈਆ ਬਿਨਾਂ ਬੀਮੇ ਤੋਂ। ਅਤੇ ਜੇ ਆਪਾਂ ਗੱਲ ਕਰੀਏ ਵੀ ਬਿਨਾਂ ਪ੍ਰਦੂਸ਼ਣ, ਆਪਾਂ ਕਈ ਵਾਰੀ ਪੋਲਿਊਸ਼ਨ ਬਣਾਉਂਦੇ ਨਹੀਂ ਹੈਗੇ ਆਪਾਂ, ਗੱਲ ਤਾਂ ਕੁਛ ਨਹੀਂ, 50-100 ਰੁਪਏ ਦੀ ਗੱਲ ਹੁੰਦੀ ਹੈ, ਪਰ ਉਹਦਾ ਜਿਹੜਾ ਜੁਰਮਾਨਾ ਉਹ ਹੈਗਾ 5000 ਰੁਪਈਆ ਬਿਨਾਂ ਪੋਲਿਊਸ਼ਨ ਤੋਂ। ਸਭ ਤੋਂ ਵੱਧ ਜੁਰਮਾਨਾ 5000 ਰੁਪਈਆ। ਦੇਖੋ ਤੁਸੀਂ 50 ਰੁਪਈਏ ਲਾਉਣ ਪਿੱਛੇ 5000 ਦਾ ਜਿਹੜਾ ਨੁਕਸਾਨ ਕਰ ਲੈਂਦੇ। ਸਾਰੇ ਭਰਾਵਾਂ ਨੂੰ ਬੇਨਤੀ ਵੀ ਜਿਨ੍ਹਾਂ ਨੇ ਪੋਲਿਊਸ਼ਨ ਨਹੀਂ ਬਣਾਏ, ਉਹ ਆਪਣੇ ਜ਼ਰੂਰ ਬਣਾ ਲਓ, ਕਿਉਂਕਿ ਡਾਕੂਮੈਂਟ ਤੁਸੀਂ ਸਾਰੇ ਪੂਰੇ ਰੱਖੋਗੇ ਤਾਂ ਤੁਹਾਡੇ ਵਾਸਤੇ ਵਧੀਆ ਗੱਲ ਹੈ, ਤੁਹਾਡੇ ਪੈਸੇ ਦੀ ਸੇਫਟੀ ਹੈ, ਤੁਹਾਡੀ ਜਾਨ ਦੀ ਸੇਫਟੀ ਆ, ਅਤੇ ਥੋੜ੍ਹਾ ਜਿਹਾ ਤੁਸੀਂ ਰੂਲ ਫੋਲੋ ਕਰਨ ਦੀ ਜਿਹੜੀ ਆਦਤ ਵੀ ਪਾ ਲਓਗੇ। ਅਤੇ ਜੇ ਆਪਾਂ ਪ੍ਰਾਈਵੇਟ ਵਾਹਨ ਨੂੰ ਕਮਰਸ਼ੀਅਲ 'ਚ ਯੂਜ਼ ਕਰਦੇ ਹਾਂ, ਜਿੱਦਾਂ ਜ਼ਿਆਦਾਤਰ ਤੁਸੀਂ ਦੇਖਿਆ ਹੀ ਵੀ ਜਿਹੜੀਆਂ ਕਾਰਾਂ ਗੱਡੀਆਂ ਵੀ ਆ ਜਾਂ ਕੋਈ ਜੀਪਾਂ ਜਾਂ ਕਈ ਟਰੈਕਟਰ ਨੂੰ ਵੀ, ਟਰੈਕਟਰ ਬਣਿਆ ਖੇਤੀ ਵਾਸਤੇ, ਪਰ ਇਹਨੂੰ ਵੀ ਜਿਹੜੇ ਕਮਰਸ਼ੀਅਲ 'ਚ ਯੂਜ਼ ਕਰੀ ਜਾਂਦੇ, ਜਿੱਦਾਂ ਭੱਠਿਆਂ ਭੁੱਠਿਆਂ 'ਤੇ ਦੇਖ ਲਓ ਤੁਸੀਂ, ਆਮ ਹੀ ਹੈ। ਇਹਦੇ ਵਿੱਚ ਜਿਹੜਾ ਜੁਰਮਾਨਾ ਹੈਗਾ 5000 ਰੁਪਈਆ। ਅਤੇ ਜੇ ਆਪਾਂ ਵਾਰਨਿੰਗ ਦਿੱਤੇ ਤੋਂ ਬਾਅਦ ਫਿਰ ਯੂਜ਼ ਕਰਦੇ ਹਾਂ ਤਾਂ ਉਹਦੇ ਤੋਂ ਬਾਅਦ ਜਿਹੜਾ ਆਪਣਾ ਬਾਉਂਡ ਆ ਸਿੱਧਾ, ਪਹਿਲਾਂ 5000 ਰੁਪਈਆ ਜੁਰਮਾਨਾ ਅਤੇ ਤੁਹਾਨੂੰ ਇੱਕ ਵਾਰਨਿੰਗ ਦਿੱਤੀ ਜਾਊਗੀ। ਜੇ ਵਾਰਨਿੰਗ ਤੋਂ ਬਾਅਦ ਤੁਹਾਡਾ ਵਾਹਨ ਫਿਰ ਕਮਰਸ਼ੀਅਲ 'ਚ ਫੜਿਆ ਜਾਂਦਾ ਤਾਂ ਤੁਹਾਡਾ ਜਿਹੜਾ ਬਾਉਂਡ ਵੀ ਹੋ ਸਕਦਾ। ਅਤੇ ਉਹਦੇ ਤੋਂ ਬਾਅਦ ਜੇ ਆਪਾਂ ਬਿਨਾਂ ਆਰਸੀ ਤੋਂ ਕੋਈ ਚੀਜ਼ ਲਈ ਫਿਰਦੇ ਹਾਂ, ਆਪਾਂ ਮੋਟਰਸਾਈਕਲ, ਕਾਰ, ਸਕੂਟਰ ਦੀ ਆਰਸੀ ਨਹੀਂ ਬਣਾਈ, ਤਾਂ ਉਹਦਾ ਵੀ ਜਿਹੜਾ ਜੁਰਮਾਨਾ 5000 ਰੁਪਈਆ। ਜੇ ਆਰਸੀ ਤੁਹਾਡੇ ਕੋਲ ਹੈਗੀ ਆ, ਬਾਈ ਚਾਂਸ ਤੁਹਾਡੇ ਕੋਲ ਮੌਜੂਦ ਉਸ ਸਮੇਂ ਨਹੀਂ ਹੈਗੀ, ਤਾਂ ਉਹਦੇ 'ਚ ਤੁਸੀਂ ਆਰਸੀ ਲਿਜਾ ਕੇ ਦਿਖਾ ਸਕਦੇ ਆ। ਜੇ ਆਰਸੀ ਜਮਾਂ ਹੀ ਨਹੀਂ ਬਣਾਈ ਉਹ ਨਹੀਂ ਹੈਗੀ, ਤਾਂ ਤੁਹਾਡਾ 5000 ਰੁਪਈਆ ਜੁਰਮਾਨਾ, ਅਤੇ ਜੇ ਹੋਰ ਕੋਈ ਤੁਹਾਡੇ ਤੋਂ ਉੱਨੀ ਇੱਕੀ ਹੋਈ, ਹੁੱਲੜਬਾਜੀ ਕਰੀ ਤਾਂ ਤੁਹਾਡੇ ਜਿਹੜਾ ਚੀਜ਼ ਬਾਉਂਡ ਵੀ ਹੋ ਸਕਦੀ ਆ। ਅਤੇ ਉਹਦੇ ਬਾਅਦ ਆ ਗਿਆ ਆਪਣਾ ਪ੍ਰੈਸ਼ਰ ਹੋਰਨ। ਪ੍ਰੈਸ਼ਰ ਹੋਰਨ ਜੇ ਆਪਾਂ ਕਿਸੇ ਵੀ ਤਰ੍ਹਾਂ ਦੇ ਯੂਜ਼ ਕਰਦੇ ਆ, ਮੋਟਰਸਾਈਕਲ, ਕਾਰ, ਟਰੈਕਟਰ, ਕਿਸੇ ਵੀ ਬੱਸ, ਟਰੱਕ 'ਤੇ, ਤਾਂ ਉਹਦਾ ਵੀ ਜਿਹੜਾ ਜੁਰਮਾਨਾ ਹੁਣ 5000 ਰੁਪਈਆ। ਅਤੇ ਇਹ ਔਨਲਾਈਨ ਹੋ ਜੇ ਕਰਨਾ, ਇਹ ਨਹੀਂ ਹੈਗਾ ਵੀ ਤੁਸੀਂ ਹੋਰਨ ਮਾਰਿਆ ਤੁਹਾਡਾ ਤਾਂ ਹੀ ਜੁਰਮਾਨਾ ਹੋਇਆ। ਜੇ ਕਿਤੇ ਬਾਈ ਚਾਂਸ ਲੱਗੇ ਵੇ ਦਿਖ ਗਏ ਪਾਰਕਿੰਗ ਦੇ ਵਿੱਚ ਜਾਂ ਜਿੱਥੇ ਤੁਹਾਡੀ ਕੋਈ ਚੀਜ਼ ਖੜ੍ਹੀ ਹੈ, ਤਾਂ ਤੁਹਾਡਾ ਜਿਹੜਾ ਕੱਟ ਕੇ ਅਗਲੇ ਨੇ ਚਲਾਨ ਔਨਲਾਈਨ ਤੁਹਾਡਾ ਹੋ ਜੇ ਕਰਨਾ ਅਤੇ ਤੁਹਾਡਾ ਸਿੱਧਾ ਮੈਸੇਜ ਫੋਨ 'ਤੇ ਆ ਜੇ ਕਰਨਾ।
ਤੇ ਉਹਦੇ ਬਾਅਦ ਜੇ ਆਪਾਂ ਗੱਲ ਕਰਦੇ ਵੀ ਸ਼ਰਾਬ ਪੀ ਕੇ ਗੱਡੀ ਚਲਾਉਂਦੇ ਆ, ਜਿਹੜੀ ਬਹੁਤ ਜ਼ਿਆਦਾ ਗਲਤ ਹੈ। ਸ਼ਰਾਬੀ ਬੰਦਾ ਬੇਸ਼ੱਕ ਆਪਣੀ ਜਾਨ ਜ਼ਰੂਰ ਬਚਾ ਲੂਗਾ, ਸ਼ਰਾਬ ਪੀ ਕੇ ਨਹੀਂ ਮਰੂਗਾ, ਪਰ ਉਹ ਦੂਜੇ ਨੂੰ ਹਮੇਸ਼ਾ ਮਾਰਦਾ। ਅਕਸਰ ਹੀ ਦੇਖਿਆ ਜਾਂਦਾ ਵੀ ਸ਼ਰਾਬੀ ਆਪ ਬਹੁਤ ਘੱਟ ਮਰਦੇ ਆ, ਕਿਉਂਕਿ ਉਹਨਾਂ ਦਾ ਜਿਹੜਾ ਕੰਟਰੋਲ ਆ ਨਾ ਤੇ ਦਿਮਾਗ 'ਤੇ ਹੁੰਦਾ ਨਾ ਦਿਲ 'ਤੇ, ਅਤੇ ਕਿਉਂਕਿ ਉਹ ਬੇਫਿਕਰੇ ਹੋ ਕੇ ਗੱਡੀ ਜਾਂ ਮੋਟਰਸਾਈਕਲ ਕੁਝ ਵੀ ਚਲਾਉਂਦੇ ਹੁੰਦੇ, ਉਹਨਾਂ ਨੂੰ ਐਡਾ ਫਰਕ ਨਹੀਂ ਪੈਂਦਾ ਵੀ ਜੇ ਉਹ ਕਿਤੇ ਡਿੱਗ ਵੀ ਜਾਂਦੇ ਆ, ਬੇਸੁਰਤ ਹੋ ਜਾਂਦੇ ਆ। ਅਤੇ ਉਹਦੇ ਵਿੱਚ ਜਿਹੜਾ ਆਮ ਬੰਦਾ ਵਿਚਾਰਾ ਮਾਰਿਆ ਜਾਂਦਾ, ਜਿਹੜਾ ਭਗਤ ਕੋਈ ਉੱਦਾਂ ਕਿਸੇ ਕੰਮ 'ਤੇ ਦਿਹਾੜੀ ਜੋਤੇ 'ਤੇ ਆ ਰਿਹਾ ਜਾਂ ਜਾ ਰਿਹਾ ਹੈ ਨਾ, ਅਤੇ ਉਹਦਾ ਜਿਹੜਾ ਨੁਕਸਾਨ ਹੁੰਦਾ। ਸ਼ਰਾਬ ਪੀ ਕੇ ਗੱਡੀ ਚਲਾਉਣ ਦਾ ਵੀ ਜਿਹੜਾ ਜੁਰਮਾਨਾ ਉਹ ਵੀ ਹੈਗਾ 5000 ਰੁਪਈਆ। ਅਤੇ ਜੇ ਆਪਾਂ ਬਿਨਾਂ ਲਾਇਸੈਂਸ ਤੋਂ, ਜਿੱਦਾਂ ਛੋਟੇ ਬੱਚੇ ਦੇਖੇ ਵੀ ਘਰਾਂ 'ਚੋਂ ਚੱਕੀ ਫਿਰੀ ਜਾਂਦੇ, ਜਿਹੜੇ 18 ਸਾਲ ਤੋਂ ਘੱਟ ਉਮਰ ਉਹਨਾਂ ਦਾ ਵੈਸੇ ਜੁਰਮਾਨਾ ਤੇ 25,000 ਹੈ, ਪਰ ਜੇ ਬਿਨਾਂ ਲਾਇਸੈਂਸ ਤੋਂ ਆਪਣੀ ਉਮਰ ਕਿੰਨੀ ਹੋਵੇ, ਆਪਣੇ ਕੋਲ ਆਪਾਂ ਲਾਇਸੈਂਸ ਦੇ ਬਣਾਉਣ ਦੇ ਯੋਗ ਹੈਗੇ, ਆਪਾਂ ਲਾਇਸੈਂਸ ਨਹੀਂ ਬਣਾਇਆ, ਤਾਂ ਉਹਦਾ ਵੀ ਜਿਹੜਾ ਜੁਰਮਾਨਾ ਹੈ ਉਹ 5000 ਰੁਪਈਆ। ਅਤੇ ਉਹਦੇ ਬਾਅਦ ਜੇ ਆਪਾਂ ਗੱਲ ਕਰੀ ਵੀ ਆਪਾਂ ਗੱਡੀ, ਕਾਰ, ਮੋਟਰਸਾਈਕਲ ਚਲਾਉਂਦੇ ਸਮੇਂ ਫੋਨ ਦੀ ਵਰਤੋਂ ਕਰਦੇ ਹਾਂ, ਜੇ ਫੋਨ ਦੀ ਵਰਤੋਂ ਕਰਦੇ ਦੇਖੇ ਗਏ ਜਾਂ ਫੜੇ ਗਏ, ਉਹਦਾ ਜਿਹੜਾ ਜੁਰਮਾਨਾ ਹੈਗਾ ਉਹ ਵੀ 5000 ਹੈ, ਠੀਕ ਆ। ਅਤੇ ਉਹਦੇ ਤੋਂ ਬਾਅਦ ਆਖਰ ਦੇ ਵਿੱਚ ਆ ਕੇ ਵੀ ਜਿਹੜਾ ਸਭ ਤੋਂ ਆਪਣਾ ਇੱਕ ਸ਼ੌਂਕ ਵੀ ਆ ਪੰਜਾਬੀਆਂ ਦਾ, ਬੁਲਟ ਲੈਣਾ, ਠੀਕ ਆ। ਬੁਲਟ ਲੈ ਕੇ ਆਪਾਂ ਉਹਨੂੰ ਵੱਖ-ਵੱਖ ਤਰੀਕਿਆਂ ਨਾਲ ਜਿਹੜਾ ਮੋਡੀਫਾਈ ਕਰਾਉਂਦੇ ਆ, 20 ਚੀਜ਼ਾਂ ਲਾਉਂਦੇ ਆ। ਮੋਡੀਫਿਕੇਸ਼ਨ ਦੇ ਵਿੱਚ ਹੁਣ ਦੇਖੋ ਕੰਪਨੀ ਵੱਲੋਂ ਸਲਾਂਸਰ ਤਾਂ ਜਿਹੜਾ ਨੋਰਮਲ ਆਉਂਦਾ, ਪਰ ਆਪਾਂ ਕਰਦੇ ਕੀ ਆਪਾਂ ਉਤਾਰ ਕੇ ਜਿਹੜਾ ਪੁਰਾਣਾ ਸਲਾਂਸਰ ਠੋਕ ਦਿੰਦੇ ਵੀ ਜਿਹੜਾ ਵਾਧੂ ਆਵਾਜ਼ ਕਰਦਾ। ਚਲੋ ਆਵਾਜ਼ ਇੱਕ ਉਦੋਂ ਵੱਖਰੀ ਚੀਜ਼ ਸੀਗੀ, ਬੁਲਟ ਦੀ ਪਛਾਣ ਸੀਗੀ ਪਹਿਲਾਂ ਵੀ ਹਾਂ ਵੀ ਦੁੱਗ ਦੁੱਗ ਕਰਦਾ, ਤਾਂ ਇੱਕ ਨੋਰਮਲ ਬੰਦਾ ਲਈ ਜਾਂਦਾ ਹੁੰਦਾ, ਇੱਕ ਟੌਰ ਸੀਗੀ। ਪਰ ਜਦੋਂ ਤੋਂ ਲੰਗੌੜ ਨੇ ਬੁਲਟ ਨੂੰ ਬਦਨਾਮ ਕਰਾਇਆ, ਇਹਦੇ ਪਟਾਕੇ ਮਾਰ ਮਾਰ ਕੇ, ਕਾਲਜਾਂ ਮੂਹਰੇ ਘੁਮਾ ਘੁਮਾ ਕੇ, ਰੇਸਾਂ ਦੇ ਦੇ ਕੇ, ਉਦੋਂ ਜਿਹੜਾ ਬੁਲਟ ਵੀ ਬਦਨਾਮ ਹੋਇਆ। ਅਤੇ ਜਿਹੜੇ ਬੁਲਟ ਰੱਖਣੇ ਵਾਲੇ ਆ ਉਹ ਵੀ ਬੰਦੇ ਵਿਚਾਰੇ ਜਿਹੜੇ ਨੋਰਮਲ ਵੀ ਚਲਾਉਂਦੇ ਸੀਗੇ ਸਲਾਂਸਰ ਨਾਲ, ਉਹ ਵੀ ਹੁਣ ਨਹੀਂ ਚਲਾ ਸਕਣਗੇ। ਜਿਹੜਾ ਬੁਲਟ ਦੇ ਸਲਾਂਸਰ ਦਾ ਜੁਰਮਾਨਾ ਉਹ ਵੀ 5000 ਰੁਪਈਆ, ਅਤੇ ਜੇ ਵਾਰਨਿੰਗ ਤੋਂ ਬਾਅਦ ਸਲਾਂਸਰ ਨਹੀਂ ਲਾਇਆ ਤਾਂ ਉਹਦੇ ਬਾਅਦ ਬੁਲਟ ਤੁਹਾਡਾ ਜਿਹੜਾ ਬੌਂਡ ਵੀ ਹੋ ਸਕਦਾ। ਸੋ ਇਹ ਤਾਂ ਦੇਖੋ ਹੋ ਗਏ ਸਰਕਾਰੀ ਜਿਹੜੇ ਚਲਾਨਾਂ ਦੀ ਫੀਸ ਹੋ ਗਈ, ਪਰ ਕਈ ਬੰਦੇ ਚਲਾਨ ਕਰਾ ਕੇ ਭਰਵਾ ਕੇ ਵੀ ਆਪਣੇ ਆਪ ਨੂੰ ਨਹੀਂ ਸੁਧਾਰਦੇ। ਬੇਸ਼ੱਕ ਉਹਨਾਂ ਦੇ 2 ਜਾਂ 3 ਚਲਾਨ ਹੋ ਜਾਣ, ਉਹ ਫਿਰ ਕੀ ਕਰਦੇ ਆ, ਕਿਉਂਕਿ ਕਈ ਹੁੰਦੇ ਹੀ ਇਹੋ ਜਿਹੇ ਵੀ ਅਸੀਂ ਸੁਧਰਨਾ ਨਹੀਂ ਹੈਗਾ, ਬੇਸ਼ੱਕ ਪੈਸੇ ਦੀ ਬਰਬਾਦੀ ਜਿੰਨੀ ਮਰਜ਼ੀ ਹੋਈ ਜਾਵੇ। ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਕੰਟਰੋਲ ਕਰੋ, ਕਿਉਂਕਿ ਇਸ ਕੰਟਰੋਲ ਆਪਣੇ ਹੱਥ ਹੈ। ਇਹਦੇ ਵਿੱਚ ਸਰਕਾਰ ਦਾ ਜੇ ਆਪਾਂ ਕਹੀਏ ਕੋਈ ਦੋਸ਼ ਨਹੀਂ ਹੈਗਾ ਵੀ ਸਰਕਾਰ ਕਹਿੰਦੇ ਵੀ ਇਹ ਕਰਦੀ ਉਹ ਕਰਦੀ, ਕਿਉਂਕਿ ਆਪਾਂ ਜੇ ਆਪਣੇ ਆਪ ਨੂੰ ਸੁਧਾਰ ਲਈਏ, ਇਹ ਚੀਜ਼ਾਂ ਆਪਣੇ ਹੱਥ ਦੇ ਵਿੱਚ ਹੈ। ਜੇ ਆਪਣੇ ਕੋਲ ਡਾਕੂਮੈਂਟ ਸਾਰੇ ਪੂਰੇ ਹੋਣਗੇ, ਆਪਣੀ ਡਰਾਈਵਿੰਗ ਸਹੀ ਹੋਊਗੀ, ਤਾਂ ਆਪਣਾ ਚਲਾਨ ਕੋਈ ਉਹ ਨਹੀਂ ਹੈਗਾ ਵੀ ਹਾਂ। ਇਹ 'ਚ ਇੱਕ ਚੀਜ਼ ਦੀ ਦੁਰਵਰਤੋਂ ਮੈਂ ਦੇਖੀ ਆ ਬਹੁਤ ਜ਼ਿਆਦਾ। ਚਲੋ ਆਪਾਂ ਹੁਣ ਆਪਣੇ ਮਹਿਕਮੇ ਨੂੰ ਨਹੀਂ ਕਰਦੇ ਬਦਨਾਮ, ਪਰ ਦੁਰਵਰਤੋਂ ਇਹ ਹੈ ਵੀ ਜਦੋਂ ਵੀ ਅਕਸਰ ਕੀ ਹੁੰਦਾ ਵੀ ਜਦੋਂ ਚਲਾਨ ਚਲੂਣ ਕੋਈ ਇੱਦਾਂ ਦਾ ਨਹੀਂ ਟੱਕਰਦਾ, ਮੁਲਾਜ਼ਮ ਕੀ ਕਰਦੇ ਆ, ਬਾਜ਼ਾਰ ਦੇ ਵਿੱਚ ਜਾ ਕੇ ਦੁਕਾਨਾਂ ਦੇ ਮੂਹਰੇ ਨੋਰਮਲ ਜੇ ਕੋਈ 5-10 ਮਿੰਟ ਵੀ ਖੜ੍ਹਿਆ, ਉਹ ਵੀ ਮਾਤੜ ਵਿਚਾਰਾ ਜਿਹੜਾ ਨੋ ਪਾਰਕਿੰਗ ਦੇ ਵਿੱਚ ਰਗੜਿਆ ਜਾਂਦਾ, ਉਹਦਾ ਵੀ ਜਿਹੜਾ ਚਲਾਨ ਹੋ ਜਾਂਦਾ। ਇੱਥੇ ਥੋੜ੍ਹਾ ਜਿਹਾ ਮੈਨੂੰ ਲੱਗਦਾ ਵੀ ਥੋੜ੍ਹਾ ਜਿਹਾ ਕੰਟਰੋਲ ਕਰਨਾ ਚਾਹੀਦਾ ਪੁਲਿਸ ਨੂੰ ਵੀ। ਚਲੋ ਕੋਈ ਬੰਦਾ ਇੱਦਾਂ ਦਾ ਹੈ ਨਹੀਂ ਵੀ ਜਿਹੜਾ ਸਾਰਾ ਦਿਨ ਗੱਡੀ ਕਿਤੇ ਖੜ੍ਹਾ ਕੇ ਰੱਖੂਗਾ, ਵੀ ਇਹ ਹੁੰਦਾ ਵੀ ਚਲੋ 5-10 ਮਿੰਟ ਦਾ ਕੰਮ ਹੁੰਦਾ। ਇਹਦੇ ਵਿੱਚ ਜਿਹੜਾ ਕੰਟਰੋਲ ਹੈ ਬਾਜ਼ਾਰਾਂ 'ਤੇ ਕਰਨਾ ਚਾਹੀਦਾ ਪੁਲਿਸ ਨੂੰ, ਮਾਰਕੀਟ ਕਮੇਟੀ ਨੂੰ ਕਰਨਾ ਚਾਹੀਦਾ, ਕਿਉਂਕਿ ਦੁਕਾਨਾਂ ਤੋਂ ਬਾਹਰ ਤੁਸੀਂ ਦੇਖਿਆ ਵੀ ਉਹਨਾਂ ਨੇ 20-20, 30-30 ਫੁੱਟ ਦੇ ਵਿੱਚ ਆਪਣਾ ਸਮਾਨ ਜਿਹੜਾ ਖਿਲਾਰਿਆ ਹੁੰਦਾ। ਉਹ ਉਹਨਾਂ ਦਾ ਕੋਈ ਹੱਕ ਨਹੀਂ ਬਣਦਾ ਵੀ ਬਾਜ਼ਾਰ ਦੇ ਵਿੱਚ ਜਿਹੜਾ ਵਾਧੂ ਸਮਾਨ ਤੁਸੀਂ ਦੁਕਾਨਾਂ ਤੋਂ ਬਾਹਰ ਕੱਢ ਕੇ ਰੱਖੋ। ਉਹਨਾਂ ਨੂੰ ਚਾਹੀਦਾ ਵੀ ਤੁਸੀਂ ਜੋ ਵੀ ਦੇਖੋ, ਦੁਕਾਨ ਤਾਂ ਸਮਾਨ ਤਾਂ ਅੰਦਰ ਵੀ ਆਪਾਂ ਰੱਖ ਸਕਦੇ ਹਾਂ, ਪਰ ਜਿਹੜੀ ਉਹਨਾਂ ਦੀ ਡਿਸਪਲੇ ਆ, ਉਹ ਡਿਸਪਲੇ ਗਲਤ ਕਰਦੇ ਆ, ਬਾਹਰ ਕੱਢ ਕੇ ਸਮਾਨ ਜਿਹੜਾ ਲਾ ਦੇਣਾ ਕਿਸੇ ਵੀ ਤਰ੍ਹਾਂ ਦਾ। ਥੋੜ੍ਹਾ ਜਿਹਾ ਇਹ ਕੰਟਰੋਲ ਚਾਹੀਦਾ ਮਾਰਕੀਟ ਕਮੇਟੀ ਨੂੰ, ਜਿਹੜੀ ਆਪਣੀ ਸ਼ਹਿਰ ਦੀ ਕਮੇਟੀ ਆ ਅਤੇ ਜਿਹੜਾ ਮਿਊਨਸੀਪਲ ਕਮੇਟੀ, ਅਤੇ ਦੂਜਾ ਆਪਣਾ ਜਿਹੜਾ ਪੁਲਿਸ ਨੂੰ ਇਹਦੇ 'ਤੇ ਥੋੜ੍ਹਾ ਜਿਹਾ ਸ਼ਿਕੰਜਾ ਕੱਸਣਾ ਚਾਹੀਦਾ, ਆਮ ਜਨਤਾ ਨੂੰ ਥੋੜ੍ਹੀ ਇਹਦੇ ਵਿੱਚ ਰਿਆਇਤ ਦੇਣੀ ਚਾਹੀਦੀ ਆ। ਅਤੇ ਬਾਕੀ ਚਲੋ ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ ਵਿੱਚ ਕੋਈ ਇਨਫੋਰਮੇਸ਼ਨ ਲੈ ਕੇ। ਉਦੋਂ ਤੱਕ ਸਾਰੇ ਵੀਰਾਂ ਦਾ thank you ਜਿਹੜੇ ਆਪਣੇ ਨਾਲ ਜੁੜੇ ਹੋਏ ਆ, ਅਤੇ ਜਿਹੜੇ ਭਰਾ ਆਪਣੇ ਨਵੇਂ ਆ ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ 'ਚ। Thank you.